ਰਾਜਵਿੰਦਰ ਜੀ, ਅੱਜ ਮੋਗੇ 'ਚ ਪਹੁੰਚੇ ਹੋ, ਭਾਰੀ ਭਾਰੀ ਇਕੱਠ ਨੂੰ ਸੰਬੋਧਨ ਕੀਤਾ, ਚੋਣ ਪ੍ਰਚਾਰ 'ਚ ਭਾਰੀ ਸਮਰਥਨ ਮਿਲਿਆ, ਕੀ ਕਹਿਣਾ?
ਅੱਜ ਮੋਗਾ ਵਿਖੇ ਇਸ ਸਥਾਨ ਤੇ ਸ਼ਹਿਰ ਦੇ ਮੇਨ ਸ਼੍ਰੋਮਣੀ ਅਕਾਲੀ ਦਲ ਦੀ ਕਰੀਮ, ਸ਼ਹਿਰ ਦੇ ਮੇਨ ਆਗੂ, ਉਹ ਸਾਰੇ ਇਕੱਤਰ ਹੋਏ। ਅਸੀਂ ਆਪਸ ਵਿੱਚ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਆਪਸ ਵਿੱਚ ਰਾਏ ਮਸ਼ਵਰਾ ਕੀਤਾ ਔਰ ਆਉਣ ਵਾਲੀ ਰਣਨੀਤੀ ਜਿਹੜੀ ਹੈ ਉਲੀਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਜਾਬ ਦੀ ਮਾਂ ਪਾਰਟੀ ਹੈ, ਉਸ ਨੂੰ ਅਸੀਂ ਬੁਲੰਦੀ ਤੇ ਲੈ ਕੇ ਜਾਣ ਦੇ ਲਈ ਸਾਰਿਆਂ ਨੇ ਇਸ ਗੱਲ ਦਾ ਪ੍ਰਣ ਕੀਤਾ ਕਿ ਦਿਨ ਰਾਤ ਇੱਕ ਕਰਾਂਗੇ, ਦਿਨ ਰਾਤ ਇੱਕ ਕਰਕੇ ਪੰਜਾਬ ਨੂੰ ਬਚਾਵਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਾਂਗੇ।
ਰਾਜਵਿੰਦਰ ਜੀ, ਜਿਸ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ, 10 ਸਾਲ ਪਹਿਲਾਂ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਅਕਾਲੀ ਦਲ ਦਾ ਹੀ ਸੀਗਾ ਨੁਮਾਇੰਦਾ ਔਰ ਸਾਨੂੰ 10 ਸਾਲਾਂ ਬਾਅਦ ਫਿਰ ਜਿਹੜੀ ਹੁਣ ਉਮੀਦ ਜਾਗੀ ਹੈਗੀ ਹੈ ਤੇ ਕਿੱਦਾਂ ਦੀ ਲੋਕਾਂ ਦੀ ਮੰਗਾਂ ਆ ਗਈਆਂ ਨੇ ਜੇ ਤੁਸੀਂ ਜਿਸ ਤਰੀਕੇ ਨਾਲ ਵਿਚਰ ਰਹੇ ਹੋ ਲੋਕਾਂ ਦੇ ਵਿੱਚ?
ਲੋਕਾਂ ਦੀਆਂ ਮੰਗਾਂ ਦੇਖੋ, ਇੱਕ ਤਾਂ ਆਪਣਾ ਇਲਾਕਾ ਹੋਣ ਕਰਕੇ, ਇਸ ਇਲਾਕੇ ਦਾ ਮੈਂ ਜੰਮਪਲ ਹੋਣ ਕਰਕੇ ਇੱਥੋਂ ਦੀਆਂ ਜਿਹੜੀਆਂ ਜਿੰਨੀਆਂ ਵੀ ਦੁੱਖ ਤਕਲੀਫਾਂ ਨੇ ਉਹਨਾਂ ਤੋਂ ਮੈਂ ਭਲੀ ਭਾਂਤ ਜਾਣਦਾ। ਦੂਸਰਾ, ਪਰਿਵਾਰ ਦਾ ਪਿਛੋਕੜ ਇੱਕ ਰਾਜਨੀਤਿਕ ਹੋਣ ਕਰਕੇ ਮਾਨਯੋਗ ਪਿਤਾ ਸਰਦਾਰ ਸੀਤਲ ਸਿੰਘ ਜੀ ਨਾਲ ਬਹੁਤ ਦੇਰ ਕੰਮ ਕਰਨ ਦਾ ਮੌਕਾ ਮਿਲਿਆ। ਇਸੇ ਤਰ੍ਹਾਂ ਮਾਨਯੋਗ ਮੇਰੇ ਨਾਨਾ ਜੀ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਬਹੁਤ ਦੇਰ ਕੰਮ ਕਰਨ ਦਾ ਮੌਕਾ ਮਿਲਿਆ ਔਰ ਪਾਰਟੀ ਦੇ ਹਰ ਇੱਕ ਜੋ ਵੀ ਡਿਊਟੀ ਲਾਈ ਗਈ ਉਸ ਨੂੰ ਤਨਦੇਹੀ ਨਾਲ ਨਿਭਾਉਂਦੇ ਹੋਏ ਬਹੁਤ ਵਾਰ ਬਹੁਤ ਕੁਝ ਸਿੱਖੇ ਆ। ਤਾਂ ਜੋ ਫਰੀਦਕੋਟ ਦੀਆਂ ਜੋ ਵੀ ਮੰਗਾਂ ਨੇ, ਉਹ ਦਾਸ ਨੂੰ ਪਤਾ ਕਿ ਦੁੱਧ ਦੇ ਵਿੱਚੋਂ ਘਿਓ ਕਿਵੇਂ ਨਿਕਲਦਾ, ਤੇ ਉਹ ਕੱਢਣ ਦੇ ਲਈ ਅਸੀਂ ਤਿਆਰ ਹਾਂ। ਜੇ ਸਾਰੇ ਜਾਣੇ ਰਲ ਕੇ ਅਸੀਂ ਹੰਭਲਾ ਮਾਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ ਤਾਂ ਸਾਰਾ ਵਪਾਰੀਆਂ ਨੇ, ਸਾਰੇ ਵਰਗਾਂ ਨੇ ਤਰੱਕੀ ਕਰਨੀ ਹੈ, ਬੇਖੌਫ ਹੋ ਕੇ ਆਪਣੇ ਕਾਰੋਬਾਰ ਕਰਨੇ ਹੈ, ਸ਼ਾਂਤੀ ਨਾਲ ਅਸੀਂ ਆਪਦੇ ਬੱਚੇ ਪਾਲਣੇ ਹੈ, ਤਾਂ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਸਹੀ ਫੈਸਲਾ ਲੈ ਲਈਏ, ਆਪਦੇ ਵਿਵੇਕ ਬੁੱਧੀ ਤੋਂ ਫੈਸਲਾ ਲੈ ਲਈਏ ਕਿ ਸਾਡੀ ਜਿਹੜੀ ਖੇਤਰੀ ਪਾਰਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ, ਉਹ ਹੀ ਸਾਡੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ। ਹਰ ਵਰਗ ਦੀ ਜਿਹੜੀ ਸੁਰੱਖਿਆ ਔਰ ਉਹਦੀ ਤਰੱਕੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹ ਪੱਕੀ ਮੰਨੀ ਜਾਂਦੀ ਹੈ। ਬਾਕੀ ਸਾਰੀਆਂ ਜਿਹੜੀਆਂ ਪਾਰਟੀਆਂ ਉਹ ਟੋਟਲੀ ਫੇਲ ਹੋ ਚੁੱਕੀਆਂ।
ਅੱਜ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਸਮਰਥਨ ਮਿਲਿਆ?
ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ, ਲੋਕ ਤਿਆਰ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਫਤਵਾ ਦੇਣ ਦੇ ਲਈ। ਇਹ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਬੜਾ ਜ਼ਬਰਦਸਤ ਇੱਕ ਹੁੰਗਾਰਾ, ਬੜੀ ਜ਼ਬਰਦਸਤ ਹਨੇਰੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਆਏਗੀ, ਕਿਉਂਕਿ ਲੋਕ ਬਹੁਤ ਸਿਆਣੇ ਨੇ। ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਬਾਕੀ ਦੀਆਂ ਪਾਰਟੀਆਂ ਜਿਨ੍ਹਾਂ ਦੇ
ਚੰਗਾ ਅੱਜ ਹੁੰਗਾਰਾ ਮਿਲਿਆ। ਵਿਧਾਨ ਸਭਾ ਹਲਕਾ ਮੋਗੇ ਦੇ ਅੱਜ ਸ਼ਹਿਰੀ ਜਿਹੜਾ 50 ਵਾਰਡ ਸੀ ਸ਼ਹਿਰੀ, ਉਹਨਾਂ ਦੀ ਅੱਜ ਮੀਟਿੰਗ ਬੁਲਾਈ ਗਈ ਸੀ। ਇੱਥੇ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਕੈਂਡੀਡੇਟ ਲੋਕ ਸਭਾ ਹਲਕਾ ਫਰੀਦਕੋਟ ਅੱਜ ਆਏ ਸੀ ਤੇ ਸ਼ਹਿਰੀਆਂ ਦੇ ਰੂਬਰੂ ਹੋਏ, ਜਿਹੜੇ ਸੀਨੀਅਰ ਲੀਡਰ ਵਿਧਾਨ ਸਭਾ ਹਲਕਾ ਮੋਗਾ ਦੇ ਵਾਰਡਾਂ ਦੇ ਜਿਹੜੇ ਸੀਗੇ ਅਹੁਦੇਦਾਰ ਸਾਹਿਬਾਨ ਸਾਡੇ ਤੇ ਲੀਡਰ ਸਾਹਿਬਾਨ, ਐਮਸੀ ਸਾਹਿਬਾਨ ਤੇ ਹੋਰ ਦਰਜਾ ਬਦਰਜਾ ਜਿਹੜੇ ਅਹੁਦੇਦਾਰ ਸਾਹਿਬਾਨ ਸੀ, ਉਹਨਾਂ ਦੇ ਨਾਲ ਅੱਜ ਮੀਟਿੰਗ ਇੱਥੇ ਆਪਣੇ ਹੋਟਲ ਨੂਰ ਮਹਿਲ ਦੇ ਵਿੱਚ ਕੀਤੀ ਗਈ ਆ ਤੇ ਬੜਾ ਭਰਵਾਂ ਇਕੱਠ ਸੀ। ਮੇਰਾ ਖਿਆਲ ਆ ਪਹਿਲਾਂ ਇੰਨੀਆਂ ਮੀਟਿੰਗਾਂ ਕੀਤੀਆਂ ਸੀ, ਕਦੀ ਇੰਨਾ ਇਕੱਠ ਨਹੀਂ ਹੋਇਆ ਜਿੰਨਾ ਇਕੱਠ ਅੱਜ ਸੀ ਲੋਕਾਂ ਦੇ ਵਿੱਚ ਤੇ ਵਰਕਰਾਂ ਦੇ ਵਿੱਚ ਤੇ ਲੀਡਰਾਂ ਦੇ ਵਿੱਚ। ਇੰਨਾ ਉਤਸ਼ਾਹ ਪਹਿਲਾਂ ਕਦੀ ਵੀ ਮੀਟਿੰਗ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ। ਇਸ ਤੋਂ ਪਤਾ ਲੱਗਦਾ ਵੀ ਲੋਕਾਂ ਦੇ ਮਨਾਂ ਦੇ ਅੰਦਰ ਕਿੰਨਾ ਉਤਸ਼ਾਹ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਕੈਂਡੀਡੇਟ ਆ ਉਹਨੂੰ ਵੋਟ ਪਾਈਏ ਤੇ ਲੋਕ ਸਭਾ ਦੇ ਵਿੱਚ ਭੇਜੀਏ।
ਭਾਜੀ, ਸ਼ਹਿਰ ਵਾਸੀ ਆਏ ਆ।
ਚੀਕਾਂ ਪਈਆਂ ਪਈਆਂ ਜੀ ਸ਼ਹਿਰ ਵਾਸੀਆਂ ਦੀਆਂ, ਜਿਹੜੀਆਂ ਗੈਂਗਸਟਰਾਂ ਦੀਆਂ ਕਾਲਾਂ ਆ ਰਹੀਆਂ ਤੇ ਜਿਹੜਾ ਨਸ਼ਿਆਂ ਦਾ ਬੁਰਾ ਹਾਲ ਹੋ ਰਿਹਾ, ਨਿੱਤ ਨਸ਼ਿਆਂ ਨਾਲ ਨੌਜਵਾਨ ਮਰ ਰਹੇ ਆ ਤੇ ਜਿਹੜੇ ਸ਼ਹਿਰੀਆਂ ਦਾ ਭ੍ਰਿਸ਼ਟਾਚਾਰ ਦੇ ਨਾਲ ਲੁੱਟ ਖਸੁੱਟ ਜਿਹੜੀ ਸ਼ਹਿਰੀਆਂ ਦੀ ਹੋ ਰਹੀ ਆ ਤੇ ਜਿਹੜੀ ਕਿਤੇ ਵੀ ਸੁਣਵਾਈ ਹੈ ਨਹੀਂ। ਅੱਗੇ ਕੀ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕਿ ਕਿਸੇ ਦਾ ਵੀ ਦੁੱਖ ਦਰਦ ਹੁੰਦਾ ਸੀ, ਉਹ ਛੋਟੇ ਤੋਂ ਛੋਟੇ ਵੀ ਕਿਸੇ ਲੀਡਰ ਨੂੰ ਫੜ ਕੇ ਸੰਬੰਧਿਤ ਅਫਸਰ ਕੋਲੇ ਜਾਂਦਾ ਸੀ, ਉਹਦਾ ਕੋਈ ਨਾ ਕੋਈ ਹੱਲ ਨਿਕਲ ਆਉਂਦਾ ਸੀ। ਹੁਣ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ ਕਿਹਦੇ ਕੋਲੇ ਜਾਈਏ ਤੇ ਕਿਹਦੇ ਕੋਲੇ ਜਾ ਕੇ ਦੁੱਖ ਦਰਦ ਆਪਦਾ ਰੋਈਏ ਤੇ ਕਿੱਥੋਂ ਸਾਨੂੰ ਜਿਹੜੀ ਆ ਉਹ ਰਿਲੀਫ ਮਿਲੇ।